ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਥਾਇਰਾਇਡ ਦੇ ਬਾਰੇ ਗੱਲਬਾਤ ਕਰਾਂਗੇ। ਥਾਇਡ ਥਾਇਰਾਇਡ ਦੀ ਬਿਮਾਰੀ ਅੱਜ ਕੱਲ੍ਹ ਬਹੁਤ ਵੱਧ ਰਹੀ ਹੈ। ਥਾਇਰਾਇਡ ਦੇ ਵਿੱਚ ਥਾਇਰਾਇਡ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਹਾਈਪਰਥਾਇਰੋਡਿਜ਼ਮ, ਇੱਕ ਹਾਈਪੋਥਾਇਰੋਡਿਜ਼ਮ। ਹਾਈਪਰਥਾਇਰੋਡਿਜ਼ਮ ਦੇ ਵਿੱਚ ਥਾਇਰਾਇਡ ਦਾ ਆਕਾਰ, ਸਕ੍ਰੀਸ਼ਨ ਜਿਹੜੀ ਆ ਟੀ ਥ੍ਰੀ ਟੀ ਫੋਰ ਦੀ ਵੱਧ ਜਾਂਦੀ ਹੈ। ਹਾਈਪੋਥਾਇਰੋਡਿਜ਼ਮ ਦੇ ਵਿੱਚ T S H, thyroid stimulation hormone, ਇਹਦੀ ਸਕ੍ਰੀਸ਼ਨ ਕਈ ਵਾਰੀ ਘੱਟ ਵੀ ਜਾਂਦੀ ਹੈ, ਕਈ ਵਾਰੀ ਵੱਧ ਜਾਂਦੀ ਹੈ। ਇਹਦੇ ਵਿੱਚ ਇੱਕ ਇਹ ਚੀਜ਼ ਵੱਧ ਜਾਂਦੀ ਹੈ। ਇਹਦੇ ਨਾਲ ਪੇਸ਼ੈਂਟ ਕਈ ਵਾਰੀ ਤਾਂ ਜਦੋਂ ਹਾਈਪਰ ਥਾਇਰੋਡਿਜ਼ਮ ਹੋਵੇ ਤਾਂ ਇਸ ਦੇ ਵਿੱਚ ਵਜ਼ਨ ਵੱਧ ਜਾਂਦਾ ਹੈ। ਜਦੋਂ ਹਾਈਪੋਥਾਇਰੋਡਿਜ਼ਮ ਹੋਊਗਾ, ਉਸ ਪੇਸ਼ੈਂਟ ਦਾ ਵਜ਼ਨ ਘਟਣਾ ਸ਼ੁਰੂ ਹੋ ਜਾਊਗਾ। ਇਹਨਾਂ ਦੇ ਵਿੱਚ ਥਾਇਰਾਇਡ ਦੀ ਪ੍ਰੋਬਲਮ ਦੇ ਵਿੱਚ ਪੇਸ਼ੈਂਟ ਨੂੰ ਸਿੰਪਟਮ ਜਿਵੇਂ ਸਾਹ ਫੁੱਲੂਗਾ, ਅੱਖਾਂ ਦਾ ਮਤਲਬ ਕਿ ਮੋਟਾ ਹੋ ਜਾਣਾ, ਧੌਣ ਦੇ ਮਗਰਲੇ ਪਾਸੇ ਗਲੋਟਾ ਜਿਹਾ ਬਣ ਜਾਣਾ, ਪੇਟ ਨੂੰ ਅਫਰੇਵਾਂ ਰਹੂਗਾ। ਅਤੇ ਜੇ ਆਪਾਂ ਡਾਇਗਨੋਜ ਦੀ ਗੱਲਬਾਤ ਕਰੀਏ ਤਾਂ ਈ ਐਸ ਆਰ ਥਾਇਰਾਇਡ ਦੀ ਬਿਮਾਰੀ ਵਿੱਚ ਵੱਧ ਜਾਂਦਾ ਹੈ, ਈ ਐਸ ਆਰ ਦੀ ਰੇਂਜ ਵੱਧ ਜਾਂਦੀ ਹੈ। ਅਤੇ ਇਹਦੇ ਨਾਲ ਪੇਸ਼ੈਂਟ ਨੂੰ ਕਈ ਵਾਰੀ ਕਈ ਲੱਛਣ ਆਉਂਦੇ ਆ ਅੱਡੋ ਅੱਡ, ਜਿਵੇਂ ਖਾਧਾ ਪੀਤਾ ਹਜ਼ਮ ਨਹੀਂ ਹੁੰਦਾ ਗਾ। ਅਤੇ ਇਹਦੇ ਵਿੱਚ ਜੇ ਆਪਾਂ ਪੈਥੋਲੋਜੀਕਲੀ ਗੱਲਬਾਤ ਕਰੀਏ ਤਾਂ ਇਹਦੇ ਨਾਲ ਜ਼ਿਆਦਾ ਫੈਟੀ ਲੀਵਰ ਦਾ ਸੰਬੰਧ ਵੀ ਹੁੰਦਾ। ਕਈ ਵਾਰੀ ਕਿਸੇ ਪੇਸ਼ੈਂਟ ਨੂੰ ਫੈਟੀ ਲੀਵਰ ਦੇ ਨਾਲ ਵੀ ਹਾਈਪਰ ਥਾਇਰੋਡਿਜ਼ਮ ਜਾਂ ਮਤਲਬ ਕਿ ਹਾਈਪੋਥਾਇਰੋਡਿਜ਼ਮ ਹੋ ਜਾਂਦਾ ਹੈ। ਇਹਦੇ ਨਾਲ ਇੱਕ ਤਾਂ ਸਭ ਤੋਂ ਪਹਿਲਾਂ ਪਰਹੇਜ਼ ਆਪਾਂ ਨੂੰ ਟਾਟਾ ਸਾਲਟ, ਜਿਹੜਾ ਸਮੁੰਦਰੀ ਨਮਕ ਆ, ਉਹਦਾ ਪਰਹੇਜ਼ ਰੱਖਣਾ ਚਾਹੀਦਾ ਹੈ। ਆਪਾਂ ਨੂੰ ਸੇਧਾ ਨਮਕ ਜਾਂ ਰੋਕ ਸਾਲਟ ਇਹਦੀ ਵਰਤੋਂ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਧਨੀਏ ਦਾ ਪਾਣੀ, ਇੱਕ ਚਮਚਾ ਰਾਤ ਨੂੰ ਧਨੀਆ ਪਾਣੀ ਦੇ ਵਿੱਚ ਭਿਉਂ ਦੇਣਾ ਅਤੇ ਸੁਬਾਹ ਉਹ ਨਿਰਣੇ ਕਾਲਜੇ ਧਨੀਏ ਦਾ ਪਾਣੀ ਪੀਣਾ ਹੈ। ਅਤੇ ਸਵੇਰੇ ਉੱਠਣ ਸਾਰ ਹੀ ਆਪਾਂ ਗਲੇ 'ਤੇ ਮਸਾਜ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਇਸ ਤਰ੍ਹਾਂ ਗਲੇ 'ਤੇ ਮਸਾਜ ਆਪਾਂ ਨੂੰ ਪੰਜ ਸੱਤ ਮਿੰਟ ਜ਼ਰੂਰ ਕਰਨੀ ਚਾਹੀਦੀ ਹੈ। ਇਸ ਨਾਲ ਥਾਇਰਾਇਡ ਦੀ ਜਿਹੜੀ ਹੈ ਬਹੁਤ ਹੱਦ ਤੱਕ ਮਤਲਬ ਕਿ ਥਾਇਰਾਇਡ ਜਿਹੜਾ ਨੋਰਮਲ ਹੋ ਜਾਂਦਾ ਹੈ, ਸਕ੍ਰੀਸ਼ਨ ਜਿਹੜੀ ਇਹਦੀ ਵਧੀ ਹੁੰਦੀ ਹੈ। ਇੱਕ ਆਪਾਂ ਨੂੰ ਸੁਬਾਹ ਜ਼ਰੂਰ ਅੱਧਾ ਘੰਟਾ ਜਿਹਨੂੰ ਥਾਇਰਾਇਡ ਦੀ ਪ੍ਰੋਬਲਮ ਆ, ਉਹਨੂੰ ਆਪਾਂ ਨੂੰ ਵਾਕਿੰਗ, ਸੈਰ ਘਾਹ 'ਤੇ ਹਰੇਕ ਘਾਹ 'ਤੇ ਮਤਲਬ ਕਿ ਗਰਾਊਂਡ ਦੇ ਵਿੱਚ ਨੰਗੇ ਪੈਰ ਚੱਲਣਾ ਬਹੁਤ ਜ਼ਰੂਰੀ ਹੈ। ਇਸ ਨਾਲ ਵੀ ਥਾਇਰਾਇਡ ਦੀ ਜਿਹੜੀ ਪ੍ਰੋਬਲਮ ਆ, ਜ਼ਰੂਰ ਫਰਕ ਪੈਂਦਾ ਹੈ। ਅਤੇ ਇਸ ਗੱਲਾਂ ਥਾਇਰਾਇਡ ਦੇ ਵਿੱਚ ਕਈ ਮਤਲਬ ਕਿ ਪੇਸ਼ੈਂਟਾਂ ਦੇ ਮਤਲਬ ਕਿ ਅਫਰੇਵਾਂ ਜਾਂ ਇਹ ਲੱਛਣ ਆਉਂਦੇ ਆ। ਅਤੇ ਇਹ ਜਿਹੜੀ ਇੱਕ ਥਾਇਰਾਇਡ ਗਲੈਂਡ ਹੈ ਜਾਂ ਆਪਣਾ ਗਲੇ ਦੀ ਗ੍ਰੰਥੀ ਹੈ ਜਿਹੜੀ, ਇਹ ਡੇਅਰੀ ਪ੍ਰੋਡਕਟ ਕਈ ਵਾਰੀ ਆਪਾਂ ਜ਼ਿਆਦਾ ਵਰਤਦੇ ਹਾਂ, ਕਿਉਂ ਉਹਦੇ ਨਾਲ ਵੀ ਫਰਕ ਪੈਂਦਾ ਹੈ। ਇਸ ਦੇ ਵਿੱਚ ਥੋੜ੍ਹਾ ਜਿਹਾ ਡੇਅਰੀ ਪ੍ਰੋਡਕਟ ਦਾ ਪਰਹੇਜ਼ ਰੱਖਿਆ ਜਾਵੇ ਅਤੇ ਜਿਵੇਂ ਦੁੱਧ, ਦਹੀਂ, ਲੱਸੀ, ਮੱਖਣ, ਪਨੀਰ, ਇਹ ਚੀਜ਼ਾਂ ਦਾ ਆਪਾਂ ਨੂੰ ਥੋੜ੍ਹਾ ਜਿਹਾ ਪਰਹੇਜ਼ ਰੱਖਣਾ ਹੈ, ਜਿਨ੍ਹਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਸਟਾਰਟਿੰਗ ਹੁੰਦੀ ਹੈ। ਅਤੇ ਇਹ ਚੀਜ਼ਾਂ ਦਾ ਇਸਤੇਮਾਲ ਕਰਕੇ ਇਹਨਾਂ ਦੀ ਜਿਹੜੀ ਥਾਇਰਾਇਡ ਦੇ ਵਿੱਚ ਐਲੋਪੈਥਿਕ ਦਵਾਈ ਵੀ ਆਉਂਦੀ ਹੈ, ਪਰ ਉਹਦਾ ਕੋਈ ਜ਼ਿਆਦਾ ਐਂ ਆ ਵੀ ਥੋੜ੍ਹੀ ਮਾਤਰਾ ਕਿਸੇ ਹੱਦ ਤੱਕ ਨਾਲ ਥੋੜ੍ਹੀ ਥੋੜ੍ਹੀ ਯੂਜ ਕਰ ਲਓ, ਅਤੇ ਨਹੀਂ ਉਸ ਤੋਂ ਬਾਅਦ ਥੋੜ੍ਹੀ ਜਿਹੀ ਜ਼ਿਆਦਾਤਰ ਇਹਦਾ ਪਰਹੇਜ਼ ਹੀ ਰੱਖਿਆ ਜਾਵੇ ਤਾਂ ਬਹੁਤ ਵਧੀਆ ਚੀਜ਼ ਆ ਥਾਇਰਾਇਡ ਦੇ, ਕਿਉਂਕਿ ਇਹ ਜੇ ਚੀਜ਼ਾਂ ਡੇਅਰੀ ਚੀਜ਼ਾਂ ਦਾ ਪਰਹੇਜ਼ ਰੱਖਾਂਗੇ ਤਾਂ ਤਾਂ ਹੀ ਆਪਾਂ ਮਤਲਬ ਕਿ ਠੀਕ ਆਵਾਂਗੇ। ਨਹੀਂ ਥਾਇਰਾਇਡ ਦੇ ਵਿੱਚ ਐਲੋਪੈਥਿਕ ਦਵਾਈ ਜਿਹੜੀ ਹੈ ਉਹ ਲੋਂਗ ਟਰਮ ਖਾਣੀ ਪੈਂਦੀ ਹੈ। ਜਾਂ ਕਈ ਵਾਰੀ ਕਈ ਵਾਰੀ ਕਿਸੇ ਨੂੰ ਕਣਕ ਦੀ ਰੋਟੀ ਹੈ ਜਿਹੜੀ, ਵੀਟ ਗਲੂਟਨ ਵੀ ਕਾਜ ਕਰਦਾ ਏ। ਇਸ ਦੇ ਵਿੱਚ ਜਿਹੜੀ ਕਣਕ ਦੀ ਰੋਟੀ ਅਤੇ ਥੋੜ੍ਹਾ ਜਿਹਾ ਡੇਅਰੀ ਪ੍ਰੋਡਕਟ ਥੋੜ੍ਹਾ ਜਿਹਾ ਅਵਾਇਡ ਕੀਤਾ ਜਾਵੇ ਤਾਂ ਆਪਾਂ ਥਾਇਰਾਇਡ ਦੀ ਬਿਮਾਰੀ ਦੇ ਵਿੱਚ ਨਿਜਾਤ ਪਾ ਸਕਦੇ ਹਾਂ। ਇਹ ਆਪਣਾ ਜੇ ਕਿਸੇ ਵੀਰ ਭੈਣ ਨੂੰ ਇਹ ਪ੍ਰੋਬਲਮ ਥਾਇਰਾਇਡ ਦੀ ਹੈ ਤਾਂ ਇਹਨਾਂ ਚੀਜ਼ਾਂ ਮੇਰੀਆਂ ਗੱਲਾਂ ਦਾ ਥੋੜ੍ਹਾ ਜਿਹਾ ਫਾਲੋ ਕੀਤਾ ਜਾਵੇ ਅਤੇ ਇਸ ਬਿਮਾਰੀ ਤੋਂ ਨਿਜਾਤ ਪਾ ਸਕਦੇ ਹੋ। ਸਤਿ ਸ਼੍ਰੀ ਅਕਾਲ।